israel ਨੇ ਸੀਰੀਆ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ rashtrapati bhavan ਦੇ ਨੇੜੇ ਵੀ ਬੰਬਬਾਰੀ ਕੀਤੀ ਗਈ ਹੈ। ਧਮਾਕਿਆਂ ਦੇ ਨਾਲ ਲੋਕ ਦਹਿਸ਼ਤ ਵਿੱਚ ਆਏ ਨੇ। ਰਾਤ 10 ਵਜੇ ਦੇ ਕਰੀਬ ਇਹ ਹਮਲਾ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਭਾਰੀ ਤਬਾਹੀ ਦੇਖਣ ਨੂੰ ਮਿਲੀ ਹੈ। ਤਾਂ israel ਵੱਲੋਂ ਕੀਤਾ ਗਿਆ ਸਭ ਤੋਂ ਵੱਡਾ ਹਮਲਾ ਮੰਨਿਆ ਜਾ ਰਿਹਾ ਹੈ ਸੀਰੀਆ ਦੇ ਉੱਤੇ। israel ਨੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਵੀ ਜਾਣਕਾਰੀ ਹੈ। ਮੀਡੀਆ ਰਿਪੋਰਟਸ ਮੁਤਾਬਿਕ ਇਜ਼ਰਾਈਲੀ ਫੌਜ ਨੇ ਦਮਿਸ਼ਕ ਵਿੱਚ ਫੌਜੀ ਜਿਹੜਾ ਹੈੱਡਕੁਆਟਰ ਹੈ ਉਸ ਦੇ ਮੁੱਖ ਦਵਾਰ ਦੇ ਉੱਤੇ ਅਤੇ rashtrapati bhavan ਦੇ ਨੇੜੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਸੀਰੀਆਈ ਤੋਂ ਖਬਰ ਹੈ। ਸੀਰੀਆ ਤੋਂ ਵੱਡੇ ਹਮਲੇ ਵਿੱਚ ਸੀਰੀਆ ਦੇ ਸੁਰੱਖਿਆ ਬਲਾਂ ਦੇ 5 ਜਵਾਨਾਂ ਦੀ ਜਾਨ ਜਾਣ ਦੀ ਖਬਰ ਹੈ। ਬੁੱਧਵਾਰ ਨੂੰ ਸੀਰੀਆ ਦੀ ਰਾਜਧਾਨੀ ਦਮਿਸ਼ਕ ਵਿੱਚ ਭਾਰੀ ਹਵਾਈ ਹਮਲੇ ਕੀਤੇ ਗਏ, ਜਿਸ ਦੇ ਨਾਲ ਰੱਖਿਆ ਮੰਤਰਾਲੇ ਦਾ ਇੱਕ ਹਿੱਸਾ ਵੀ ਨਸ਼ਟ ਹੋ ਗਿਆ ਹੈ। israel ਨੇ ਸੀਰੀਆ ਦੇ rashtrapati bhavan ਦੇ ਨੇੜੇ ਵੀ ਬੰਬਬਾਰੀ ਕੀਤੀ ਹੈ। ਇਹਨਾਂ ਹਮਲਿਆਂ ਵਿੱਚ israel ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਹੈ ਕਿ ਦੱਖਣੀ ਸੀਰੀਆ ਵਿੱਚ ਡਰੂਜ਼ ਸਮੁਦਾਇ ਤੇ ਹੋਏ ਹਮਲਿਆਂ ਨੂੰ ਬਰਦਾਸ਼ਤ ਨਹੀਂ ਕਰੇਗਾ। ਅਤੇ ਦੱਸ ਦਈਏ ਕਿ ਇਹ ਸੀਰੀਆ ਦੇ ਅੰਤਰਿਮ ਰਾਸ਼ਟਰਪਤੀ ਅਹਿਮਦ ਅਲ ਸ਼ਰਾ ਦੀ ਅਗਵਾਈ ਵਾਲੀ ਸਰਕਾਰ ਦੇ ਖਿਲਾਫ ਹੁਣ ਤੱਕ ਦਾ ਸਭ ਤੋਂ ਵੱਡਾ israel ਹਮਲਾ ਮੰਨਿਆ ਜਾ ਰਿਹਾ ਹੈ। ਪਿਛਲੇ ਸਮੇਂ ਦੌਰਾਨ ਇੱਥੋਂ ਸਰਕਾਰ ਨੇ ਅਮਰੀਕਾ ਤੇ israel ਦੇ ਸਬੰਧ ਸੁਧਾਰਨ ਦੀ ਕੋਸ਼ਿਸ਼ ਵੀ ਕੀਤੀ ਸੀ। israel ਨੇ ਦੋਸ਼ ਲਗਾਇਆ ਹੈ ਕਿ ਸੀਰੀਆ ਦੀ ਸਰਕਾਰ ਦੱਖਣੀ ਖੇਤਰਾਂ ਵਿੱਚ ਡਰੂਜ਼ ਘੱਟ ਗਿਣਤੀਆਂ ਦੀ ਰੱਖਿਆ ਕਰਨ ਵਿੱਚ ਅਸਫਲ ਰਹੀ ਹੈ, ਇਸ ਕਰਕੇ ਇਸ ਦੇ ਬਜਾਏ ਸਰਕਾਰੀ ਬਲ ਵੀ ਹਮਲਿਆਂ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ ਹੈ, ਇਹ ਵੀ ਦੋਸ਼ ਹੈ। israel ਦੇ ਚੀਫ ਆਫ ਸਟਾਫ ਇਆਲ ਜਾਮਿਰ ਨੇ ਕਿਹਾ ਹੈ ਕਿ ਅਸੀਂ ਦੱਖਣੀ ਸੀਰੀਆ ਦੇ ਆਤੰਕ ਨੂੰ ਗੜ੍ਹ ਨਹੀਂ ਬਣਨ ਦੇਵਾਂਗੇ। ਯਾਨੀ ਕਿ ਭਾਰਤ ਪਾਕਿਸਤਾਨ ਵਿਚਕਾਰ ਜੋ ਤਲਖੀ ਚੱਲਦੀ ਰਹੀ ਅੱਤਵਾਦ ਨੂੰ ਲੈ ਕੇ, ਭਾਰਤ ਦੇ ਵੱਲੋਂ ਹਮੇਸ਼ਾ ਇਹ ਕਿਹਾ ਗਿਆ ਹੈ ਕਿ ਪਾਕਿਸਤਾਨ ਵਿੱਚ ਆਤੰਕਵਾਦ ਹੈ ਜਿਹੜਾ, ਜਾਂ ਅੱਤਵਾਦੀ ਨੇ ਉਹ ਪਲ ਰਹੇ ਨੇ, ਇਸ ਕਰਕੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਇਸੇ ਕਰਕੇ ਹੁਣ ਇਸੇ ਤਰ੍ਹਾਂ ਦਾ ਮਸਲਾ ਉਧਰ ਵੀ ਨਜ਼ਰ ਆ ਰਿਹਾ ਹੈ। israel ਦੇ ਦੋਸ਼ ਨੇ ਸੀਰੀਆ ਦੇ ਵਿੱਚ ਅੱਤਵਾਦ ਪਨਪ ਰਿਹਾ ਹੈ, ਤਾਂ ਉਸ ਨੂੰ ਅਸੀਂ ਉੱਠਣ ਨਹੀਂ ਦੇਵਾਂਗੇ, ਜਿਸ ਕਰਕੇ israel ਨੇ ਹੁਣ ਤੱਕ ਸੀਰੀਆ ਦਾ ਸਭ ਤੋਂ ਵੱਡਾ ਹਮਲਾ ਕੀਤਾ ਸੀਰੀਆ ਤੇ, ਤਾਂ ਇਸ ਵਿੱਚ ਭਾਰੀ ਤਬਾਹੀ ਹੈ ਜਿਹੜੀ ਉਹ ਦੇਖਣ ਨੂੰ ਮਿਲੀ ਹੈ।